ਜੀਂਦ ਦਾ ਰਾਜਾ ਹੋਇਆ ਗਜਪਤ ਸਿੰਘ, ਉਹਦੇ ਘਰ ਇੱਕ ਧੀ ਨੇ ਜਨਮ ਲਿਆ। ਜਦੋਂ ਧੀ ਜੰਮੀ ਨਾ, ਤੇ ਮਾਈਆਂ ਨੇ, ਦਾਈਆਂ ਨੇ ਆਖ ਦਿੱਤਾ ਕਿ ਰਾਜਨਾ, ਜੇ ਚਾਹੁੰਨਾ ਘਰ ਦੇ ਵਿੱਚ ਪੁੱਤ ਪੈਦਾ ਹੋਵੇ ਤੇ ਧੀ ਨੂੰ ਖਤਮ ਕਰ ਦੇ। ਧੀ ਨੂੰ ਘੜੇ 'ਚ ਪਾ ਕੇ, ਉੱਤੇ ਚੱਪਣ ਲਾ ਕੇ, ਟੋਆ ਪੁੱਟ ਕੇ ਜੰਗਲ 'ਚ ਜਾ ਕੇ ਤੇ ਟੋਏ 'ਚ ਦੱਬ। ਰਾਜਾ ਉਹ ਮਹਾਂਪੁਰਖਾਂ ਦਾ ਸੇਵਕ ਸੀ ਬਾਬਾ ਗੋਦੜ ਸ਼ਾਹ ਜੀ। ਉਹ ਬਾਬਾ ਗੋਦੜ ਸ਼ਾਹ ਬੜਰੁੱਖਾਂ ਵਾਲੇ ਮਹਾਂਪੁਰਖ, ਪਰ ਉਹ ਮਾਈਆਂ ਦੀਆਂ ਗੱਲਾਂ 'ਚ ਆ ਗਿਆ। ਉਹਨੇ ਆਪਣੀ ਨਵ ਜੰਮੀ ਧੀ ਨੂੰ ਘੜੇ 'ਚ ਪਾਇਆ, ਉੱਤੇ ਚੱਪਣ ਲਾਇਆ, ਜੰਗਲ 'ਚ ਗਿਆ, ਟੋਇਆ ਪੁੱਟਿਆ ਤੇ ਟੋਏ 'ਚ ਦੱਬ ਆਇਆ। ਜਦੋਂ ਮਹਾਂਪੁਰਖਾਂ ਦੇ ਕੋਲ ਗਿਆ ਨਾ, ਮਹਾਂਪੁਰਖਾਂ ਨੇ ਦਿਵ ਦ੍ਰਿਸ਼ਟੀ ਦੇ ਨਾਲ ਵੇਖ ਲਿਆ। ਕਹਿੰਦੇ, ਰਾਜਨਾ, ਇੰਨੇ ਚੰਗੇ ਕਰਮ ਕਰਕੇ ਅੱਜ ਨਰਕਾਂ ਦਾ ਭਾਗੀ ਕਿਉਂ ਬਣ ਗਿਆ? ਤੂੰ ਜਿਹਨੂੰ ਟੋਏ 'ਚ ਦੱਬ ਕੇ ਆਇਆ ਨਾ, ਉਹਨੇ ਸਿੱਪੀ ਦਾ ਕੰਮ ਕਰਨਾ ਸੀ। ਸਿੱਪੀ ਦਾ, ਸਿੱਪੀ ਦੀ ਕੁੱਖ 'ਚੋਂ ਹੀਰੇ ਮੋਤੀ ਪੈਦਾ ਹੁੰਦੇ ਆ। ਤੇ ਖਾਲਸਾ ਜੀ, ਠੋਕਰ ਲੱਗੀ ਰਾਜੇ ਨੂੰ। ਦੁਬਾਰਾ ਗਿਆ ਜੰਗਲ 'ਚ, ਫੇਰ ਜਾ ਕੇ ਟੋਆ ਪੁੱਟਿਆ, ਘੜਾ ਕੱਢਿਆ, ਚੱਪਣ ਲਾਇਆ। ਕੀ ਵੇਖਿਆ? ਜਿਹੜੀ ਧੀ ਨੂੰ ਦੱਬ ਕੇ ਆਇਆ ਸੀ ਨਾ, ਉਹਦੇ ਅਜੇ ਵੀ ਸਵਾਸ ਚੱਲ ਰਹੇ ਸੀ, ਪੈਰ ਦਾ ਅੰਗੂਠਾ ਚੁੰਘ ਰਹੀ ਸੀ। ਕਿਉਂਕਿ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਤੇ ਉਸ ਧੀ ਦਾ ਇਲਾਜ ਕਰਵਾਇਆ ਗਜਪਤ ਸਿੰਘ ਨੇ। ਉਹ ਠੀਕ ਹੋ ਗਈ, ਉਹ ਵੱਡੀ ਹੋਈ, ਉਹ ਸਰਦਾਰ ਮਹਾ ਸਿੰਘ ਦੇ ਨਾਲ ਵਿਆਹੀ ਗਈ। ਉਹਦਾ ਨਾਂ ਰੱਖਿਆ ਰਾਜ ਕੌਰ। ਤੇ ਉਸ ਰਾਜ ਕੌਰ ਮਾਂ ਦੀ ਕੁੱਖੋਂ ਦੋ ਨਵੰਬਰ ਸਤਾਰਾਂ ਸੌ ਅੱਸੀ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਉਹ ਸ਼ੇਰੇ ਪੰਜਾਬ ਜਿਹਦੇ ਰਾਜ ਦੀਆਂ ਗੱਲਾਂ, ਜਿਹਦੇ ਰਾਜ ਦੇ ਅੰਦਰ ਹਰ ਇੱਕ ਨੂੰ ਬਰਾਬਰ ਦੇ ਹੱਕ ਸੀ, ਬਰਾਬਰ ਦਾ ਸਤਿਕਾਰ ਸੀ, ਹਰ ਇੱਕ ਖੁਸ਼ ਸੀ, ਕਿਸੇ ਵੀ ਧਰਮ ਵਾਲਾ ਉਹਨੂੰ ਬਰਾਬਰ ਪੂਜਿਆ ਜਾਂਦਾ ਸੀ। ਤੇ ਖਾਲਸਾ ਜੀ, ਉਸ ਰਾਜ ਦੇ ਅੰਦਰ ਕਾਬਲ ਕੰਧਾਰ ਤੱਕ ਸਾਡੇ ਕੇਸਰੀ ਝੰਡੇ ਝੂਲਦੇ ਸੀ। ਚੀਨ, ਨੇਪਾਲ, ਤਿੱਬਤ ਦੇ ਨਾਲ ਸਾਡੇ ਰਾਜ ਦੀਆਂ ਕੰਧਾਂ ਲੱਗਦੀਆਂ ਸੀ। ਤੇ ਉਸ ਰਾਜ ਦੀਆਂ ਚੜ੍ਹਤਾਂ ਦਾ ਜ਼ਿਕਰ ਲਾਂਡਰਾਂ ਵਾਲਿਆਂ ਦਾ ਢਾਡੀ ਜਥਾ ਕੁਝ ਇਉਂ।